ਅੰਮ੍ਰਿਤਸਰ ਸ਼ਹਿਰ ਵਿੱਚ ਇਸ ਵੇਲੇ ਸਭ ਤੋਂ ਵੱਡੀ ਮੁਸ਼ਕਿਲ ਜੋ ਸ਼ਹਿਰ ਵਾਸੀਆਂ ਨੂੰ ਪੇਸ਼ ਆ ਰਹੀ ਹੈ, ਉਹ ਹੈ ਕੂੜੇ ਦੀ ਨਾ ਹੋ ਰਹੀ ਲਿਫਟਿੰਗ। ਨਗਰ ਨਿਗਮ ਵਿਭਾਗ ਦੀਆਂ ਟੀਮਾਂ ਵੱਲੋਂ ਕੂੜੇ ਦੀ ਲਿਫਟਿੰਗ ਸ਼ੁਰੂ ਕੀਤੀ ਗਈ ਹੈ, ਪਰ ਕਿਸੇ ਵੱਡੇ ਪੱਧਰ ਤੇ ਨਹੀਂ। ਸਾਡੀ Fastway ਨਿਊਜ਼ ਟੀਮ ਨੇ ਸ਼ਹਿਰ ਦੀ ਸੌ ਫੁੱਟੀ ਰੋਡ ਦਾ ਦੌਰਾ ਕਰਕੇ ਵੇਖਿਆ ਕਿ ਉਸ ਰੋਡ ਤੇ ਬਣੇ ਡਿਵਾਈਡਰ ਦੇ ਯੂ ਟਰਨ ਵਾਲੇ ਰਸਤੇ ਤੇ ਹੀ ਕੂੜਾ ਸੁੱਟਿਆ ਹੋਇਆ ਹੈ, ਜਿਸ ਦੀ ਬਦਬੂ ਦੂਰ ਤੱਕ ਫੈਲ ਰਹੀ ਸੀ। Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਉਥੋਂ ਦੇ ਦੁਕਾਨਦਾਰਾਂ ਤੇ ਇਲਾਕਾ ਵਾਸੀਆਂ ਨੇ ਕਿਹਾ ਕਿ ਇੱਥੇ ਪਏ ਹੋਏ ਕੂੜੇ ਕਾਰਨ ਉਹਨਾਂ ਦਾ ਇੱਥੋਂ ਲੰਘਣਾ ਅਤੇ ਇੱਥੇ ਕੰਮਕਾਰ ਕਰਨਾ ਬਹੁਤ ਔਖਾ ਹੋਇਆ ਪਿਆ ਹੈ। ਉਹਨਾਂ ਕਿਹਾ ਕਿ ਲੋਕ ਰਾਤ ਦੇ ਸਮੇਂ ਦੂਰੋਂ ਦੂਰੋਂ ਆ ਕੇ ਸੜਕ ਤੇ ਹੀ ਕੂੜਾ ਸੁੱਟ ਜਾਂਦੇ ਹਨ, ਜੋ ਕਿ ਬਹੁਤ ਗਲਤ ਹੈ। ਉਹਨਾਂ ਕਿਹਾ ਕਿ ਨਗਰ ਨਿਗਮ ਦੀਆਂ ਕੋਈ ਵੀ ਟੀਮਾਂ ਇੱਥੋਂ ਲਗਭਗ ਇੱਕ ਹਫ਼ਤਾ ਕੂੜਾ ਨਹੀਂ ਚੁੱਕਦੀਆਂ। ਸੋ ਉਹਨਾਂ ਇੱਕ ਵਾਰ ਫਿਰ ਨਗਰ ਨਿਗਮ ਤੋਂ ਮੰਗ ਕੀਤੀ ਕਿ ਇਸ ਸੜਕ ਤੋਂ ਕੂੜਾ ਚੁਕਵਾ ਕੇ ਇੱਥੋਂ ਸਾਫ਼ ਸਫਾਈ ਕਰਵਾਈ ਜਾਵੇ, ਤਾਂ ਜੋ ਲੋਕ ਸਾਫ਼ ਸੁਥਰੇ ਮਾਹੌਲ ਵਿੱਚ ਰਹਿ ਸਕਣ।
ਸੌ ਫੁੱਟ ਸੜਕ ਕੱਲੀ ਨਹੀਂ, ਅੰਮ੍ਰਿਤਸਰ ਸ਼ਹਿਰ ਮੰਦਰ ਵਾਲੇ ਬਾਜ਼ਾਰ ਦੇ ਵਿੱਚ ਜਾ ਕੇ ਵੇਖੋ, ਉੱਥੇ ਵੀ ਇਹੋ ਹਾਲ ਆ। ਕੋਈ ਟਰਾਲੀ, ਕੋਈ ਟਰੈਕਟਰ, ਕੋਈ ਕੋਈ ਐਵੇਂ ਕੂੜਾ ਚੁੱਕਣ ਵਾਲਾ ਕੋਈ ਬੰਦਾ ਨਹੀਂ ਇੱਥੇ ਆ ਰਿਹਾ। ਜੇ ਰਿਪੋਰਟਾਂ ਦੇਈਦੀਆਂ ਵਾ, ਨਿੱਜਰ ਸਾਹਿਬ ਨੂੰ ਕਿਹਾ ਵਾ, ਇਹ ਜਿਹੜਾ ਕੌਂਸਲਰ ਹੈ ਮਹੱਲੇ ਦਾ ਉਹਨੂੰ ਕਿਹਾ, ਕੋਈ ਸੁਣਵਾਈ ਨਹੀਂ ਇੱਥੇ ਹੁੰਦੀ। ਤੇ ਸਾਰੀਆਂ ਗਲੀਆਂ ਦੇ ਗੰਦ ਤੇ ਲੋਕਾਂ ਦੇ ਘਰਾਂ ਦੇ ਵਿੱਚ ਗੰਦ ਤੇ ਬਿਮਾਰੀ, ਨਿੱਕੇ ਨਿੱਕੇ ਨਿਆਣੇ ਬਿਮਾਰ ਹੁੰਦੇ ਆ। ਤੇ ਜਿਹਨੂੰ ਦੱਸੀਦਾ ਉਹ ਆਂਹਦਾ ਵੀ ਪਿਛਲੀ ਪੇਮੈਂਟ ਨਹੀਂ ਹੋਈ, ਠੇਕੇਦਾਰ ਭੱਜ ਗਿਆ, ਠੇਕੇਦਾਰ ਦੀ ਪੇਮੈਂਟ ਨਹੀਂ ਹੋਈ, ਇਸ ਕਰਕੇ ਸਾਰੇ ਕੰਮ ਜਿਹੜੇ ਅੰਮ੍ਰਿਤਸਰ ਦੇ ਬੰਦ ਆ। ਤੇ ਖਾਸ ਕਰਕੇ ਹੋਰ ਕੋਈ ਚੀਜ਼ ਨਹੀਂ ਸਾਨੂੰ ਚਾਹੀਦੀ, ਸਾਨੂੰ ਚਾਹੀਦਾ ਵੀ ਜਿਹੜਾ ਕੂੜਾ ਘਰਾਂ ਦੇ ਵਿੱਚ ਪਿਆ ਉਹਦੇ ਚੁੱਕਣ। ਬੇਨਤੀਆਂ ਕਰ ਕਰਕੇ ਹਟ ਗਏ ਆ ਤੇ ਹੁਣ ਹਾਰ ਗਏ। ਇੱਥੇ ਇੱਥੇ ਗੰਦ ਆ ਤੇ ਨਿਆਣੇ ਬਿਮਾਰ ਹੁੰਦੇ, ਲੋਕਾਂ ਦੇ ਘਰਾਂ ਦੇ ਵਿੱਚ ਢੇਰ ਪਏ ਆ ਤੇ ਕੋਈ ਚੁੱਕਣ ਵਾਲਾ ਆਉਂਦਾ, ਕੋਈ ਵਾਰਸ ਨਹੀਂ ਹੈਗਾ ਇਸ ਚੀਜ਼ ਸ਼ਹਿਰ ਦਾ।
ਛੋਟੇ ਬੱਚੇ ਖੇਡਦੇ ਆ ਗਲੀ ਮੁਹੱਲੇ ਦੇ, ਸਾਰੇ ਘਰਾਂ ਨੂੰ ਮੁਸ਼ਕਲ ਹੈ ਬਹੁਤ ਜ਼ਿਆਦਾ। ਹਰ ਕੋਈ ਬੰਦਾ ਦੁਖੀ ਹੋਇਆ ਪਿਆ ਇਹਨਾਂ ਤੋਂ। ਰਾਤ ਨੂੰ ਰੇਹੜੀਆਂ ਵਾਲੇ ਆਉਂਦੇ ਤੇ ਲਾਗੇ ਰੇਹੜੀਆਂ ਦੀ ਦੁਕਾਨਾਂ ਵਾ, ਸਭ ਕੂੜਾ ਸੁੱਟ ਕੇ ਜਾਂਦੇ ਆ ਇੱਥੇ ਤੇ ਕਿਸੇ ਨੂੰ ਸ਼ਰਮ ਨਹੀਂ ਆ ਤੇ ਲੋਕਾਂ ਦੇ ਬੂਹੇ ਅੱਗੇ ਕੂੜਾ ਸੁੱਟਣਾ ਕਿ ਨਹੀਂ ਸੁੱਟਣਾ। ਆਪਾਂ ਸਾਨੂੰ ਚਾਹੀਦਾ ਕਿ ਰੋਜ਼ ਹੀ ਰੋਜ਼ ਆਪਣਾ ਕਾਰ ਜੋ ਉਹਨਾਂ ਦਾ ਕੰਮ ਬਣਦਾ ਕਰਨ, ਕੂੜਾ ਚੁੱਕਣ। ਲੋਕਾਂ ਨੂੰ ਬਿਮਾਰੀਆਂ ਲੱਗਣ ਦੀਆਂ ਰੋਜ਼ ਦੀ ਰੋਜ਼। ਆਇਆ ਜਾਵੇ, ਪ੍ਰਸ਼ਾਸਨ ਦੀ ਜੋ ਜ਼ਿੰਮੇਵਾਰੀ ਬਣਦੀ ਹੈ ਉਹ ਨਿਭਾਵੇ ਆਪਣੀ, ਤੇ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੈ ਇਹਨਾਂ ਚੀਜ਼ਾਂ।
ਦੋਸਤੋ, ਗੁਰੂ ਨਗਰੀ ਅੰਮ੍ਰਿਤਸਰ ਵਿੱਚ ਜੇਕਰ ਸਭ ਤੋਂ ਵੱਡੀ ਇਸ ਵੇਲੇ ਮੁਸ਼ਕਿਲ ਬਣੀ ਹੋਈ ਹੈ ਤਾਂ ਉਹ ਹੈ ਕੂੜੇ ਦੀ ਲਿਫਟਿੰਗ ਦੀ, ਕਿਉਂਕਿ ਕਿਸੇ ਵੀ ਗਲੀ ਮੁਹੱਲੇ, ਬਾਜ਼ਾਰ ਵਿੱਚ, ਕਿਸੇ ਚੌਂਕ ਵਿੱਚ, ਕਿਸੇ ਰੋਡ ਤੇ ਚਲੇ ਜਾਓ, ਕੂੜਾ ਢੇਰਾਂ ਦੇ ਹਿਸਾਬ ਨਾਲ ਪਿਆ ਹੋਇਆ ਹੈ ਔਰ ਸੰਬੰਧਿਤ ਵਿਭਾਗ ਯਾਨੀ ਕਿ ਕਾਰਪੋਰੇਸ਼ਨ ਵੱਲੋਂ ਕੂੜਾ ਚੁੱਕਿਆ ਤਾਂ ਜਾ ਰਿਹਾ ਹੈ, ਲੇਕਿਨ ਬਹੁਤ ਵੱਡੇ ਪੱਧਰ ਤੇ ਇਹ ਕੰਮ ਨਹੀਂ ਚੱਲ ਰਿਹਾ, ਜਿਸ ਕਾਰਨ ਲੋਕ ਪਰੇਸ਼ਾਨ ਹੋ ਰਹੇ ਹਨ। ਇਸ ਵੇਲੇ Fastway ਨਿਊਜ਼ ਟੀਮ ਖੜੀ ਹੈ ਅੰਮ੍ਰਿਤਸਰ ਦੇ ਸੌ ਫੁੱਟੀ ਰੋਡ ਤੇ, ਜਿੱਥੇ ਤੁਸੀਂ ਦੇਖ ਸਕਦੇ ਹੋ ਲੋਕਾਂ ਵੱਲੋਂ ਹੀ ਸੜਕ ਦੇ ਵਿੱਚੋਂ ਵਿੱਚ ਹੀ ਕੂੜਾ ਸੁੱਟ ਦਿੱਤਾ ਗਿਆ ਹੈ। ਡਿਵਾਈਡਰ ਬਣਿਆ ਹੋਇਆ ਹੈ, ਵਿੱਚੋਂ ਕ੍ਰਾਸ ਕਰਨ ਲਈ ਜਿਹੜਾ ਪਾਰਟ ਛੱਡਿਆ ਹੁੰਦਾ ਹੈ, ਉੱਥੇ ਲੋਕਾਂ ਨੇ ਡੰਪ ਬਣਾ ਛੱਡਿਆ ਹੈ ਕੂੜਾ ਸੁੱਟ ਕੇ। ਸੋ ਆਸ-ਪਾਸ ਦੇ ਦੁਕਾਨਦਾਰਾਂ ਔਰ ਇਲਾਕਾ ਵਾਸੀਆਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇੱਥੇ ਕੰਮ ਕਰਨਾ ਬਹੁਤ ਮੁਸ਼ਕਿਲ ਬਣਿਆ ਹੋਇਆ ਹੈ, ਬਦਬੂ ਫੈਲਦੀ ਹੈ ਇਲਾਕੇ ਵਿੱਚ, ਬਿਮਾਰੀਆਂ ਫੈਲਣ ਦਾ ਖਤਰਾ ਹੈ। ਇਸ ਲਈ ਉਹਨਾਂ ਇੱਕ ਵਾਰ ਫੇਰ ਸੰਬੰਧਿਤ ਵਿਭਾਗ ਯਾਨੀ ਕਿ ਕਾਰਪੋਰੇਸ਼ਨ ਨੂੰ ਅਪੀਲ ਕੀਤੀ ਹੈ ਕਿ ਇਸ ਵੱਲ ਧਿਆਨ ਦੇ ਕੇ ਇੱਥੋਂ ਕੂੜੇ ਦੀ ਲਿਫਟਿੰਗ ਕਰਵਾਈ ਜਾਵੇ, ਤਾਂ ਜੋ ਇੱਥੋਂ ਦੇ ਦੁਕਾਨਦਾਰ ਅਤੇ ਇਲਾਕਾ ਵਾਸੀ ਇੱਕ ਸਾਫ਼ ਸੁਥਰੇ ਮਾਹੌਲ ਵਿੱਚ ਰਹਿ ਸਕਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।